ਹਾਂਜੀ, ਸਤਿ ਸ੍ਰੀ ਅਕਾਲ। ਸੋ ਅਸੀਂ ਅੱਜ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਆਏ ਸੀ। ਇਹ ਕਹ ਲਓ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸ੍ਰੀ ਅਵਤਾਰ ਸਿੰਘ ਜੀ ਕਰੀਮਪੁਰੀ ਇੱਥੇ ਅੱਜ ਆਏ ਨੇ। ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਰ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਆ ਸਰ ਜੀ, ਪਹਿਲਾਂ ਤਾਂ ਤੁਸੀਂ ਪ੍ਰਧਾਨ ਬਣੇ ਹੋ, ਸਾਡੇ ਚੈਨਲ ਵੱਲੋਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਥੋੜਾ ਜਿਹਾ ਦੱਸੋਗੇ ਵੀ ਜੋ ਮਤਲਬ ਜੋ ਆਉਣ ਵਾਲਾ ਸਮਾਂ ਹੈ, ਮਤਲਬ ਪਾਰਟੀ ਵਾਸਤੇ ਕਿਸ ਤਰ੍ਹਾਂ ਦੀ ਤੁਸੀਂ ਰਣਨੀਤੀ ਬਣਾ ਰਹੇ ਹੋ?
ਸਭ ਤੋਂ ਤੋਂ ਪਹਿਲਾਂ ਮੈਂ ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਕੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ।
ਜੀ
ਔਰ ਮੈਂ ਪੰਜਾਬ ਦੇ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰਾਂ ਦਾ, ਸਾਰੀ ਸੰਗਤ ਦਾ, ਸਾਰੇ ਆਗੂ ਸਾਹਿਬਾਨ ਦਾ ਵੀ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਭੈਣ ਜੀ ਦੇ ਫੈਸਲੇ ਦਾ ਬੜਾ ਭਰਵਾਂ ਸਵਾਗਤ ਕੀਤਾ ਔਰ ਸਭ ਨੇ ਮਨ ਬਣਾਇਆ ਕਿ ਅਸੀਂ ਆਪਣੇ ਅੰਦੋਲਨ ਨੂੰ ਇੱਕ ਮਜ਼ਬੂਤ ਟੀਮ ਬਣਾ ਕੇ ਸਾਹਿਬ ਕਾਂਸ਼ੀ ਰਾਮ ਜਿਹੜਾ ਸਾਨੂੰ ਮੰਜ਼ਿਲ ਦਿਖਾ ਕੇ ਗਏ ਸੀ, ਉੱਥੇ ਤੱਕ ਲੈ ਕੇ ਜਾਵਾਂਗੇ।
ਜੀ
ਔਰ ਪੰਜਾਬ ਜਿਹੜਾ ਆ, ਕਿਉਂਕਿ ਪੰਜਾਬ ਦੇ ਅੰਦਰ ਅੱਜ ਤੱਕ ਅਸੀਂ ਦੇਖਿਆ, ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਸਰਕਾਰ ਦੀ ਅਗਵਾਈ ਕਰਦੀ ਹੈ, ਸਰਕਾਰ ਆ ਉਹਦੀ।
ਜੀ
ਔਰ ਇਸ ਤੋਂ ਪਹਿਲਾਂ ਆਪਾਂ ਨੇ ਕਾਂਗਰਸ ਦੇਖੀ ਆ, ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਨੂੰ ਵੀ ਦਸ ਸਾਲ ਦੇਖਿਆ ਤੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਵੀ ਦੇਖੀ ਹੈ। ਤੋ ਸਾਰੇ ਹੀ ਰਾਜਨੀਤਿਕ ਦਲ ਪੰਜਾਬੀਆਂ ਦੇ ਮਸਲੇ ਹੱਲ ਕਰਨ 'ਚ ਫੇਲ ਰਹੇ।
ਜੀ।
ਪੰਜਾਬ ਦੇ ਅੰਦਰ ਬੇਰੁਜ਼ਗਾਰੀ, ਨੌਜਵਾਨ ਜਿਹੜਾ ਪੰਜਾਬ ਦਾ ਉਹ ਜਿਹੜੇ ਚੈਲੰਜ ਨੂੰ ਫੇਸ ਕਰ ਰਿਹਾ ਅੱਜ, ਇੱਕ ਤਾਂ ਨਸ਼ੇ ਦਾ ਬੜਾ ਚੈਲੰਜ
ਜੀ
ਕਿ ਬਈ ਪੰਜਾਬ ਦੇ ਅੰਦਰ ਇਹ ਸਾਰੇ ਹੀ ਰਾਜਨੀਤਿਕ ਦਲ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਔਰ ਪੰਜਾਬ ਦੀ ਅਕਾਲੀ ਭਾਜਪਾ, ਕਾਂਗਰਸ ਔਰ ਮੌਜੂਦਾ ਆਮ ਪਾਰਟੀ ਦੀ ਸਰਕਾਰ, ਇਹ ਡਰੱਗ ਮਾਫੀਏ ਦੇ, ਨਸ਼ਿਆਂ ਦੇ ਵਪਾਰੀਆਂ ਦੇ ਨੈਟਵਰਕ ਨੂੰ ਤੋੜ ਨਹੀਂ ਸਕੇ। ਔਰ ਉਹਦਾ ਨਤੀਜਾ ਆ ਕਿ ਨੌਜਵਾਨ ਬੱਚੇ, ਵੀਹ ਵੀਹ ਬਾਈ ਬਾਈ ਚੌਵੀ ਚੌਵੀ ਸਾਲ ਦੇ ਨੌਜਵਾਨ ਬੱਚੇ ਡਰੱਗ ਮਾਫੀਏ ਦੇ ਸ਼ਿਕਾਰ ਹੋ ਰਹੇ।
ਜੀ।
ਔਰ ਦੂਸਰਾ ਫਿਰ ਬੇਰੁਜ਼ਗਾਰੀ, ਇਹ ਤੋਂ ਤੰਗ ਆ ਕੇ ਬਹੁਤ ਤਾਂ ਪੰਜਾਬ ਦੇ ਅੰਦਰ ਕਰਮਚਾਰੀਆਂ ਨੇ ਵੀ ਲੋਨ ਕਰਾ ਕੇ ਆਪਣੇ ਬੱਚੇ ਵਿਦੇਸ਼ ਭੇਜੇ, ਇਹ ਸਮਝ ਕੇ ਕਿ ਇੱਥੇ ਕੋਈ ਭਵਿੱਖ ਨਹੀਂ ਹੈ। ਤਾਂ ਮੈਂ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀ ਜਿਹੜੇ ਦਲ ਨਾ ਤਾਂ ਡਰੱਗ ਮਾਫੀਆ ਦੇ ਨੈਟਵਰਕ ਨੂੰ ਤੋੜ ਸਕੇ, ਨਾ ਰੁਜ਼ਗਾਰ ਦੇ ਸਕੇ ਆ, ਔਰ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦੇ ਖਾਤਮੇ ਦੀ ਨੀਤੀ ਅਪਣਾਈ ਹੋਈ ਆ, ਤਾਂ ਪੰਜਾਬੀਆਂ ਨੂੰ ਵੀ ਉਹਨਾਂ ਦੇ ਰਾਜਨੀਤਿਕ ਖਾਤਮੇ ਲਈ ਉੱਠ ਕੇ ਖੜੇ ਹੋਣਾ ਪਏਗਾ। ਤੋ ਅਸੀਂ ਮਜ਼ਦੂਰ ਨੂੰ ਵੀ, ਕਿਸਾਨ ਨੂੰ ਵੀ, ਦੁਕਾਨਦਾਰ ਨੂੰ ਜਾਤੀ ਧਰਮ ਦੀ ਵੰਡ ਤੋਂ ਉੱਪਰ ਤੋਂ ਉੱਪਰ ਉੱਠ ਕੇ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਸਾਂਝਾ ਸੰਘਰਸ਼ ਖੜਾ ਕਰੀਏ ਜਿਨ੍ਹਾਂ ਸਮੱਸਿਆਵਾਂ ਨਾਲ ਪੰਜਾਬ ਜੂਝ ਰਿਹਾ, ਕਿਉਂਕਿ ਪੰਜਾਬ ਆਰਥਿਕ ਤੌਰ ਤੇ ਵੀ ਕੰਗਾਲ ਕਰ ਦਿੱਤਾ ਇਹਨਾਂ ਨੇ। ਦੇਖੋ ਇਹਨਾਂ ਦੀ ਆਰਥਿਕ ਨੀਤੀ, ਲੀਡਰ ਆਰਥਿਕ ਤੌਰ ਤੇ ਮਜ਼ਬੂਤ ਹੋ ਗਏ, ਲੇਕਿਨ ਜਿਸ ਸੂਬੇ ਨੂੰ ਜਨਤਾ ਨੇ ਉਹਨਾਂ ਨੂੰ ਜਿਹੜਾ ਸੂਬਾ ਸੌਂਪਿਆ, ਉਹ ਸੂਬਾ ਆਰਥਿਕ ਤੌਰ ਤੇ ਕੰਗਾਲ ਹੋ ਗਿਆ ਹੈ। ਤੋ ਇਸ ਕਰਕੇ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦੀ ਰਾਜਨੀਤੀ ਨੂੰ ਰੱਦ ਕਰਕੇ ਬਹੁਜਨ ਸਮਾਜ ਪਾਰਟੀ ਸੱਦਾ ਦਿੰਦੀ ਹੈ ਕਿ ਆਪਾਂ ਪੰਜਾਬ, ਨਵਾਂ ਪੰਜਾਬ ਉਸਾਰਨ ਦੇ ਲਈ ਬਹੁਜਨ ਸਮਾਜ ਪਾਰਟੀ ਦੇ ਵਿੱਚ ਆਪਣਾ ਵਿਸ਼ਵਾਸ ਪ੍ਰਗਟਾਈਏ, ਬਹੁਜਨ ਸਮਾਜ ਪਾਰਟੀ ਨਾਲ ਖੜੇ ਹੋਈਏ। ਮੈਂ ਨੌਜਵਾਨ ਨੂੰ, ਨੌਜਵਾਨਾਂ ਨੂੰ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਕਿਸਾਨਾਂ ਨੂੰ, ਜਿਨ੍ਹਾਂ ਨੂੰ ਕਦੀ ਅੰਨਦਾਤਾ ਕਹਿ ਕੇ ਬੜਾ ਸਨਮਾਨ ਦਿੱਤਾ ਜਾਂਦਾ ਸੀ, ਹੁਣ ਜਗ੍ਹਾ ਜਗ੍ਹਾ ਲਾਠੀ ਚਾਰਜ ਹੋ ਰਹੇ ਹੈ, ਅਪਮਾਨ ਹੋ ਰਿਹਾ, ਔਰ ਮਜ਼ਦੂਰ ਦੀ ਤਾਂ ਕਦੀ ਕੋਈ ਸੁਣਵਾਈ ਨਾ ਪਹਿਲਾਂ ਹੋਈ ਸੀ ਨਾ ਅੱਜ ਹੋ ਰਹੀ। ਤੋ ਸਾਰੇ ਵਰਗਾਂ ਨੂੰ, ਕਰਮਚਾਰੀਆਂ ਨੂੰ ਸੱਦਾ ਆ ਕਿ ਆਓ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦੇਣ ਦਾ ਮਨ ਬਣਾਈਏ ਔਰ ਬੀਐਸਪੀ ਦੇ ਅੰਦੋਲਨ ਨਾਲ, ਜਿਹੜਾ ਪੰਜਾਬ ਦੇ ਹਿੱਤਾਂ ਦਾ ਅੰਦੋਲਨ ਆ, ਉਹਦੇ ਨਾਲ ਖੜੇ ਹੋਈਏ।
ਅੱਛਾ ਜੀ, ਤੁਸੀਂ ਤਕਰੀਬਨ ਸਾਰਾ ਐਕਸਪਲੇਨ ਕਰਤਾ ਤੇ ਇੱਕ ਸਵਾਲ ਸਿਰਫ ਲਾਸਟ ਹੈ। ਤੁਸੀਂ ਪਹਿਲਾਂ ਵੀ ਪ੍ਰਧਾਨ ਰਹੇ ਹੋ ਪੰਜਾਬ ਦੇ, ਜਿਨ੍ਹਾਂ ਨਾਲ ਮਤਲਬ ਹੋ ਸਕਦਾ ਮੈਂ ਗਲਤ ਹੋਵਾਂ, ਦੋ ਹਜ਼ਾਰ ਨੌ ਦੀ ਜੋ ਚੋਣ ਹੋਈ ਸੀ ਇੱਥੇ ਤਕਰੀਬਨ ਅੱਸੀ ਹਜ਼ਾਰ ਤੋਂ ਅਬੱਬ ਵੋਟਾਂ ਪਈਆਂ ਸੀ ਤੇ ਉਸ ਤੋਂ ਬਾਅਦ ਗ੍ਰਾਫ ਕੁਝ ਡਾਊਨ ਜਾਂਦਾ ਹੈ, ਤੇ ਉਸ ਟਾਈਮ ਜੋ ਪਾਰਟੀ ਦੇ ਵਰਕਰ ਸੀ ਜਾਂ ਫਿਰ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਸੀ, ਅਗਰ ਅੱਜ ਵੀ ਕੋਈ ਘਰਾਂ ਦੇ ਵਿੱਚ ਬੈਠਿਆ ਸਾਡੇ ਸਮਾਜ ਦੇ ਭਾਈ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਦੋ ਹਜ਼ਾਰ ਨੌ ਦਾ ਆਖਰੀ ਲੋਕ ਸਭਾ ਦਾ ਇਲੈਕਸ਼ਨ ਕਰਵਾਇਆ ਸੀ ਔਰ ਦੋ ਹਜ਼ਾਰ ਬਾਰਾਂ ਦਾ ਆਖਰੀ ਵਿਧਾਨ ਸਭਾ ਦਾ ਕਰਵਾਇਆ ਸੀ, ਤੇ ਦੋ ਹਜ਼ਾਰ ਨੌ ਦਾ ਲੋਕ ਸਭਾ ਦਾ ਔਰ ਦੋ ਹਜ਼ਾਰ ਇਹ ਬਾਰਾਂ ਦਾ ਵਿਧਾਨ ਸਭਾ ਦਾ ਨਤੀਜਾ ਜਿਹੜਾ, ਬਾਅਦ ਦੇ ਨਤੀਜੇ ਉਹਨਾਂ ਦੇ ਕਿਤੇ ਲਾਗੇ ਵੀ ਨਹੀਂ, ਪਰ ਆਪਾਂ ਉਹਦੇ ਆਲੋਚਨਾ 'ਚ ਨਹੀਂ ਪੈਣਾ, ਕਿਉਂਕਿ ਸਾਡਾ ਮਸਲਾ ਉਦੋਂ ਤੱਕ ਹੱਲ ਨਹੀਂ ਹੁੰਦਾ ਜਦੋਂ ਤੱਕ ਆਪਾਂ ਪਾਰਟੀ ਨੂੰ ਪੈਣ ਵਾਲੀਆਂ ਚਾਲੀ ਪੰਤਾਲੀ ਹਜ਼ਾਰ ਵੋਟਾਂ ਇੱਕ ਵਿਧਾਨ ਸਭਾ 'ਚ ਅਗਰ ਪੈਂਦੀਆਂ ਉਹਨਾਂ ਨੂੰ ਰਿਜ਼ਲਟ ਓਰੀਐਂਟਡ ਬਣਾਉਣਾ ਹੈ ਕਿ ਉਹ ਰਿਜ਼ਲਟ ਦੇ ਵਿੱਚ ਬਦਲਣ ਔਰ ਮੈਨੂੰ ਲੱਗਦਾ ਕਿ ਜਿਹੜਾ ਵਿਕਟਿਮ, ਜਿਨ੍ਹਾਂ ਦਾ ਵਿਕਟਿਮਾਈਜੇਸ਼ਨ ਹੋ ਰਿਹਾ, ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ,
ਜੀ, ਜੀ, ਜੀ।
ਅਗਰ ਉਹ ਸ਼ੋਸ਼ਿਤ ਲੋਕ ਜੁੜਦੇ ਆ ਤਾਂ ਦੂਸਰੇ ਪਾਸੇ ਸ਼ੋਸ਼ਣ ਕਰਨ ਵਾਲੇ ਜਿਹੜੇ ਰਾਜਨੀਤਿਕ ਦਲ ਹੈ, ਜਿਹਦੇ ਵਿੱਚ ਆਮ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ, ਉਹ ਚਾਰ ਜਗ੍ਹਾ ਬਟੇ ਹੋਏ ਆ ਤਾਂ ਬਹੁਜਨ ਸਮਾਜ ਪਾਰਟੀ ਜਿਹੜੀ ਆ, ਉਹ ਪੀੜਤ ਲੋਕਾਂ ਨੂੰ, ਚਾਹੇ ਉਹ ਕਿਸੇ ਵਰਗ ਦਾ ਵੀ ਆ, ਸਭ ਨੂੰ ਇਕੱਠੇ ਕਰੇਗੀ।
ਜੀ।
ਤੋ ਇਸ ਵਾਰ ਦੋ ਹਜ਼ਾਰ ਸਤਾਈ ਚ ਮੈਂ ਆਸ਼ਾਵਾਦੀ ਆ ਕਿ ਅਸੀਂ ਸਾਹਿਬ ਕਾਂਸ਼ੀ ਰਾਮ ਦੇ ਦਿਖਾਏ ਹੋਏ ਮੰਜ਼ਲ ਨੂੰ, ਮੁਕਾਮ ਨੂੰ ਹਾਸਲ ਕਰਾਂਗੇ, ਜਨਤਾ ਦਾ ਆਸ਼ੀਰਵਾਦ, ਸਹਿਯੋਗ ਲੈ ਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੀ ਵੀ ਇਹ ਉਮੀਦ ਹੈ, ਇਹ ਕੁਦਰਤ ਕਰੇ, ਜਿੱਦਾਂ ਪ੍ਰਧਾਨ ਜੀ ਨੇ ਕਿਹਾ ਕਿ ਆਉਣ ਵਾਲਾ ਸਮਾਂ ਸਾਡੇ ਸਮਾਜ ਦੇ ਹਿੱਤ ਦੇ ਵਿੱਚ ਹੋਵੇ। ਸੋ ਇੱਕ ਵਾਰ ਫੇਰ ਪ੍ਰਧਾਨ ਜੀ ਦਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।